ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਅਬੋਹਰ ਤੋਂ, ਜਿੱਥੇ ਪਿੰਡ ਧਰਮਪੁਰਾ ਦੇ ਇੱਕ ਨੌਜਵਾਨ ਨੇ ਆਪਣੀ ਮਾਂ ਦੇ ਨਾਲ ਨਜਾਇਜ਼ ਸੰਬੰਧ ਬਣਾਉਣ ਵਾਲੇ ਵਿਅਕਤੀ ਨੂੰ ਕਾਪੇ ਨਾਲ ਵੱਢ ਦਿੱਤਾ। ਪੁਲਿਸ ਮੁਤਾਬਕ ਨੌਜਵਾਨ ਵਿਕਰਮ ਸਿੰਘ ਉਰਫ ਵਿੱਕੀ ਦੀ ਮਾਂ ਦੇ ਪਿੰਡ ਦੇ ਹੀ ਵਿਅਕਤੀ ਸਵਰਨ ਸਿੰਘ ਦੇ ਨਾਲ ਨਜਾਇਜ਼ ਸੰਬੰਧ ਸਨ, ਜਿਨ੍ਹਾਂ ਨੂੰ ਵਿੱਕੀ ਨੇ ਆਪੱਤੀਜਨਕ ਹਾਲਤ ਵਿੱਚ ਵੇਖ ਲਿਆ ਸੀ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਨੌਜਵਾਨ ਵਿੱਕੀ ਨੇ ਸਵਰਨ ਸਿੰਘ ਨੂੰ ਕਾਪੇ ਨਾਲ ਵੱਢ ਦਿੱਤਾ ਤੇ ਉਸ ਦੀ ਲੱਤ ਦੇ ਟੋਟੇ-ਟੋਟੇ ਕਰਨ ਦੇ ਨਾਲ-ਨਾਲ ਉਸ ਦਾ ਗੁਪਤ ਅੰਗ ਵੀ ਵੱਢ ਦਿੱਤਾ। ਮੁਲਜ਼ਮ ਵਾਰਦਾਤ ਤੋਂ ਬਾਅਦ ਫਰਾਰ ਹੋ ਗਿਆ। ਉੱਥੇ ਹੀ ਇਸ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪੁੱਜੀ। ਗੰਭੀਰ ਜ਼ਖਮੀ ਸਵਰਨ ਸਿੰਘ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਾਨੂੰ ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਿੰਡ ਧਰਮਪੁਰਾ ਵਿਖੇ ਇੱਕ ਵਿਅਕਤੀ ਵਿਕਰਮ ਸਿੰਘ ਉਰਫ ਵਿੱਕੀ, ਇਹਨੇ ਆਪਣੇ ਕਾਪੇ ਨਾਲ ਸਰਵਨ ਸਿੰਘ ਜਿਹੜਾ ਜਗਰਾਜ ਸਿੰਘ ਸਨ of Jagraj Singh, ਇਹ ਵੀ ਵਾਸੀ ਧਰਮਪੁਰੇ ਦਾ, ਉਹਦੇ ਤੇ ਹਮਲਾ ਕੀਤਾ ਤੇ ਉਹਦੀ ਜਿਹੜੀ ਲੱਤ ਕੱਟਤੀ।
ਜੀ। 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 ਜੀ।
ਤੇ ਇਹਦੇ ਜਦੋਂ ਅਸੀਂ ਟੀਮ ਪਹੁੰਚੀ ਹੈ, ਟੀਮ ਸਾਡੀ SHO ਮੌਕੇ ਤੇ ਗਿਆ। ਉਸ ਤੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਇਹਦੇ ਵਿੱਚ ਜਿਹੜੀ ਬਣਦੀ ਕਾਰਵਾਈ ਹੈ, FIR ਅਸੀਂ ਉਹ ਰਜਿਸਟਰ ਕਰ ਰਹੇ ਹਾਂ ਜੀ।
ਜੀ ਜੀ।
ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੁਣ ਤੱਕ ਜਿਹੜੀ ਸਾਹਮਣੇ ਆਈ ਹੈ, ਜਿਹੜਾ ਸਰਵਨ ਸਿੰਘ ਹੈ, ਇਹਦੇ ਵਿਕਰਮ ਸਿੰਘ ਦੀ ਮਦਰ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀਗੇ, ਜਿਸ ਕਰਕੇ ਵਿਕਰਮ ਸਿੰਘ ਨੂੰ ਇਸ ਚੀਜ਼ ਤੋਂ ਦਿੱਕਤ ਪ੍ਰੋਬਲਮ ਸੀਗੀ।
ਜੀ ਜੀ। ਜੀ ਜੀ।
ਕੱਲ ਬੀਤੀ ਰਾਤ ਜਦੋਂ ਉਹ ਆਪਣੇ ਘਰੇ ਸੀਗਾ ਤਾਂ ਉਹਨੇ ਆਪਣੇ ਜਿਹੜਾ ਸਰਵਨ ਸਿੰਘ ਹੈ, ਇਹਨੂੰ ਆਪਣੀ ਮੰਮੀ ਨਾਲ ਅਵੈਧ ਹਾਲਤ ਵਿੱਚ ਦੇਖਿਆ, ਜਿਸ ਕਰਕੇ ਇਹਨੇ ਇਹ ਚੀਜ਼ ਨੂੰ ਅੰਜਾਮ ਦਿੱਤਾ।
ਜੀ। ਜੀ। ਸਰ, ਗੁਪਤਾਂਗ 'ਤੇ ਵੀ ਹਮਲਾ ਕੀਤਾ ਗਿਆ ਸੁਣਨ 'ਚ ਆ ਰਿਹਾ।
ਇਸ ਨੇ ਦੋ ਤਿੰਨ ਵਾਰ ਕੀਤੇ ਆ ਜੀ ਆਪਣੇ ਕਾਪੇ ਨਾਲ।
ਜੀ ਜੀ।
ਉਹ ਜਿਹੜਾ ਸਰਵਨ ਸਿੰਘ ਆ, ਉਹ ਜੇਰੇ ਇਲਾਜ ਹੈ ਜੀ।
ਠੀਕ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ 'ਤੇ?
FIR ਕਰ ਰਹੇ ਹਾਂ ਅਸੀਂ, ਬਣਦੀ ਧਾਰਾਵਾਂ ਦੇ ਹੇਠ ਅਸੀਂ FIR ਕਰ ਰਹੇ ਹਾਂ ਤੇ ਅਰੈਸਟ ਪਾ ਰਹੇ ਹਾਂ।